ਮੇਰਾ ਨਾਮ ਸੂਰਜ ਕੁਮਾਰ ਆ ਜੀ। ਗੋਨਿਆਂ ਰੋਡ 'ਤੇ ਰਾਜ ਦੀ ਚੱਕੀ ਦੇ ਨਾਲ ਸਾਡੀ ਦੁਕਾਨ ਆ ਜੀ। ਇਹ ਚਾਰ ਜਣੇ ਆਏ ਸੀਗੇ ਜੀ, ਜਿਹੜੇ ਆ ਮੋਟਰਸਾਈਕਲਾਂ 'ਤੇ ਆਏ ਆ ਅਤੇ ਅੰਦਰ ਆ ਕੇ ਮੈਂ ਇੱਥੇ ਬੈਠਾ ਸੀਗਾ, ਮੈਨੂੰ ਕਹਿੰਦੇ ਵੀ ਬੀੜੀਆਂ ਰੱਖਦੇ ਆ? ਮੈਂ ਕਿਹਾ ਹਾਂਜੀ ਹੁੰਦੀਆਂ ਜੀ। ਕਹਿੰਦੇ ਯਾਰ ਬੀੜੀਆਂ ਉਹ ਸ਼ਿਖਰ ਵੀ ਟੰਗਿਆ ਪਿਆ ਤੁਹਾਡਾ, ਫਿਰ ਚਲਾਨ ਹੋਊਗਾ। ਮੈਂ ਜਨਾਬ ਸਾਰਾ ਬਾਜ਼ਾਰ ਹੀ ਰੱਖਦਾ, ਕਰੋੜਾਂ ਰੁਪਈਆਂ ਦੀਆਂ ਰੱਖੀ ਜਾਂਦੇ ਆ, ਮੇਰੀ ਦੁਕਾਨ 'ਤੇ ਕਿਹੜਾ ਕੋਈ ਗਾਹਕ ਖੜ੍ਹਾ, ਬਾਕੀ ਤੁਸੀਂ ਕਿੱਥੋਂ ਆਏ ਹੈਗੇ ਆ? ਕਹਿੰਦਾ ਅਸੀਂ ਕਿਤੋਂ ਵੀ ਆਏ ਆ, ਤੂੰ ਕੀ ਲੈਣਾ ਇਸ ਗੱਲ ਤੋਂ, ਤੂੰ ਆਪ ਦੀ ਗੱਲ ਕਰ, ਤੂੰ ਆ ਬੀੜੀਆਂ ਰੱਖੀਆਂ। ਮੈਂ ਕਿਹਾ ਜੀ ਜੇ ਫਿਰ ਹੁਣ ਇਹਦਾ ਕੀ ਹੱਲ ਆ ਜੀ? ਕਹਿੰਦੇ ਇਹਦਾ ਚਲਾਨ ਹੋਊਗਾ। ਮੈਂ ਕਿੰਨਾ ਕੁ ਹੋਊਗਾ? ਕਹਿੰਦੇ ਹੋਊਗਾ ਜਿਹੜਾ ਵੀ ਤੈਨੂੰ ਦੱਸ ਦਿੰਦੇ ਆ। ਮੈਂ ਕਿਹਾ ਚਲੋ ਜਿਹੜਾ ਹੁੰਦਾ ਜੀ ਕਰ ਦਿਓ ਮਾੜਾ ਮੋਟਾ, ਫਿਰ ਗਰੀਬ ਬੰਦੇ ਆ ਜੀ, ਇੱਥੇ ਵੇਖ ਲਓ ਕਿੰਨਾ ਕੁ ਕੰਮ ਹੈਗਾ, ਕੋਈ ਗਾਹਕ ਵੀ ਨਹੀਂ ਖੜ੍ਹਾ ਹੈਗਾ, ਨਾ ਅਸੀਂ ਕਿਸੇ ਨੂੰ ਜਵਾਕ ਜੱਲੇ ਨੂੰ ਤਾਂ ਅਸੀਂ ਵੇਚਦੇ ਹੀ ਨਹੀਂ ਗੇ ਅਠਾਰਾਂ ਸਾਲ ਤੋਂ ਘੱਟ ਨੂੰ ਕਿਸੇ ਨੂੰ ਵੀ, ਆਹ ਸਾਡੇ ਬੈਨਰ ਵੀ ਲੱਗਿਆ ਹੋਇਆ। ਪਰ ਇਹ ਕਹਿੰਦੇ ਨਹੀਂ ਜੀ ਕੱਟਣਾ ਚਲਾਨ। ਮੈਂ ਕਿਹਾ ਕੱਟ ਦਿਓ ਜੀ। ਇਹਨਾਂ 'ਚੋਂ ਇੱਕ ਬੰਦੇ ਨੇ ਇੱਥੇ ਆਟੇ ਦਾ ਗੱਟਾ ਪਿਆ ਸੀ, ਉਹਦੇ ਉੱਤੇ ਲੱਤ ਰੱਖ ਕੇ ਖੜ੍ਹ ਗਿਆ, ਜਿਵੇਂ ਬਦਮਾਸ਼ ਖੜ੍ਹਦੇ ਹੁੰਦੇ ਬਦਮਾਸ਼ ਤਰੀਕੇ ਨਾਲ। ਮੈਨੂੰ ਡੌਟ ਜਾਇਆ, ਮੈਂ ਕਿਹਾ ਇਹ ਬੰਦੇ ਪਤਾ ਨਹੀਂ ਕੌਣ ਹੈਗੇ ਯਾਰ, ਇਹ ਮੁਲਾਜ਼ਮ ਤਾਂ ਨਹੀਂ ਲੱਗਦੇ। ਮੈਂ ਕਿਹਾ ਸਰ ਕੋਈ I D card ਤਾਂ ਵਿਖਾ ਦਿਓ। ਕਹਿੰਦਾ ਤੂੰ ਕੀ ਲੈਣਾ ਯਾਰ I D card ਤੋਂ, ਮੈਨੂੰ ਰੋਹਬ ਨਾ ਬੋਲੇ। ਇੱਕ ਜਾਣਾ ਉਹਨਾਂ 'ਚੋਂ ਮੇਰੇ ਅੰਦਰ ਵੜ ਗਿਆ ਜੀ। ਇੱਧਰ ਮੇਰਾ ਘਰ ਆ ਜੀ, ਇੱਧਰਲੇ ਪਾਸੇ ਜਾ ਕੇ ਅੰਦਰ ਅਤੇ ਕਿਤੇ ਮੇਰੇ ਦਰਾਜ ਦੀ ਤਲਾਸ਼ੀ ਲਵੇ, ਕਿਤੇ ਮੇਰੇ ਕਾਊਂਟਰ ਦੀ ਤਲਾਸ਼ੀ ਲਵੇ, ਕਿਤੇ ਮੇਰੇ ਅੰਦਰ ਬੁੜੀਆਂ ਕੰਮ ਕਰੀ ਜਾਂਦੀਆਂ ਉੱਧਰ ਝਾਤੀਆਂ ਮਾਰਨ ਲੱਗ ਪਿਆ। ਇਹਨਾਂ ਨੇ ਪਰਦਾ ਕਰ ਲਿਆ, ਉਹਨੇ ਫਿਰ ਝਾਤੀਆਂ ਜਿਹੀਆਂ ਪਰਦਾ ਪਰਾਂ ਕਰਕੇ ਮਾਰਨ ਲੱਗ ਪਿਆ। ਇਹ ਅੰਦਰੋਂ ਬੋਲੀਆਂ ਵੀ ਕੀ ਗੱਲ ਆ ਬਾਈ, ਉੱਧਰ ਜਾ ਕੇ ਚਲਾਨ ਚਲੂਨ ਕੱਟ ਜਿਹੜਾ ਕੱਟਣਾ ਹੈਗਾ, ਇੱਧਰ ਕਿਉਂ ਤੂੰ ਅੰਦਰ ਝਾਕੀ ਜਾਂਦਾ ਹੈਗਾ। ਇੰਨੇ 'ਚ ਮੈਂ ਜਦੋਂ ਵੇਖਿਆ ਤਾਂ ਮੈਂ ਵਿਰੋਧ ਕੀਤਾ ਜੀ, ਮੈਂ ਰੌਲਾ ਪਾ ਲਿਆ। ਮੈਂ ਕਿਹਾ ਕੀ ਗੱਲ ਆ ਵੀ ਤੁਹਾਡਾ ਇੱਥੇ ਅੰਦਰ ਵੜਨ ਦਾ ਕੀ ਮਤਲਬ ਹੋਇਆ, ਤੁਸੀਂ ਝਾਤੀਆਂ ਮਾਰੀ ਜਾਂਦੇ ਸਾਡੇ ਘਰੇ ਹੈਂ। ਮੈਨੂੰ ਕਹਿੰਦੇ ਸਾਡਾ ਐਂ ਚੱਲਦਾ ਕੰਮ, ਤੇਰੇ ਵਰਗੇ ਨੂੰ ਤਾਂ ਅਸੀਂ ਉੱਥੇ ਕੋਰਟ 'ਚ ਮੁੜ ਕੇ ਘੜੀਸੀ ਫਿਰਦੇ ਹੁੰਦੇ ਹਾਂ। ਮੈਂ ਯਾਰ ਇਹ ਕੀ ਧੱਕਾ ਹੋਇਆ ਤੁਹਾਡਾ ਹੈਂ। ਮੈਂ ਆਹ ਕੈਮਰੇ ਲੱਗਿਆ, ਸਾਰਾ ਕੁਝ ਨੋਟ ਹੋਈ ਜਾਂਦਾ। ਮੈਂ ਮੋਬਾਇਲ ਕੱਢਿਆ ਜੀ ਅਤੇ ਮੈਂ ਉਹਨਾਂ ਦੀ ਵੀਡੀਓ ਬਣਾਉਣ ਲੱਗ ਪਿਆ ਵੀ ਇਹ ਮੇਰੇ ਘਰੇ ਕਿਉਂ ਵੜੇ ਅਤੇ ਪਤਾ ਨਹੀਂ ਕੌਣ ਹੈਗੇ ਆ। ਹੁਣ ਇਸ ਤਰੀਕੇ ਨਾਲ ਤਾਂ ਸਰਕਾਰੀ ਮੁਲਾਜ਼ਮ ਤਾਂ ਕੋਈ ਕਰਦਾ ਹੀ ਨਹੀਂ ਗਾ ਜੀ। ਅਤੇ ਮੈਂ ਜਦੋਂ ਵੀਡੀਓ ਬਣਾਉਣ ਲੱਗ ਪਿਆ ਤਾਂ ਉਹਨਾਂ ਨੇ ਵੀ ਮੋਬਾਇਲ ਕੱਢਿਆ ਇੱਕ ਚੋਂ, ਜਿਹੜੇ ਸਰਦਾਰ ਜੀ ਆ ਉਹਨਾਂ ਨੇ ਮੋਬਾਇਲ ਕੱਢ ਕੇ ਮੇਰੇ ਬੱਚਿਆਂ ਦੀ ਵੀਡੀਓ ਬਣਾਉਣ ਲੱਗ ਪਿਆ। ਅਤੇ ਮੈਨੂੰ ਗੁੱਸਾ ਆਇਆ ਵੀ ਤੂੰ ਮੇਰੇ ਘਰੇ ਕਿਉਂ ਵੀਡੀਓ ਬਣਾਏਗਾ, ਵੀ ਮੈਂ ਉਹਦਾ ਮੋਬਾਇਲ ਖੋਹਿਆ ਜੀ। ਉਹ ਕੈਮਰੇ ਵੀਡੀਓ ਦੇ ਵਿੱਚ ਉਵੇਂ ਹੈਗਾ। ਮੈਂ ਮੋਬਾਇਲ ਖੋਹ ਲਿਆ ਜੀ। ਜਦੋਂ ਉਹਦਾ ਮੋਬਾਇਲ ਖੋਹਿਆ ਉਹਨੇ ਮੇਰੇ ਉੱਤੇ ਹਮਲਾ ਕਰਤਾ, ਮੇਰੇ ਲੱਫੜ ਮਾਰਿਆ ਜੀ ਉਹਨੇ। ਜਦੋਂ ਲੱਫੜ ਮਾਰਿਆ ਜੀ, ਫਿਰ ਵੇਖੋ ਹੁਣ ਮੈਂ ਆਪਦੇ ਘਰੇ ਖੜ੍ਹਾ ਸੀ, ਹੱਥੋਂ ਪਾਈ ਹੋ ਗਏ, ਇੱਕ ਦੂਜੇ ਨਾਲ ਗਲਮੋ ਗਲਮੀ ਹੋ ਗਏ। ਮੇਰੇ ਵੀ ਦੋ ਤਿੰਨ ਥਾਂ 'ਤੇ ਸੱਟਾਂ ਵੱਜੀਆਂ, ਇੱਥੇ ਵੱਜੀ, ਬੁੱਲ੍ਹ 'ਤੇ ਵੱਜੀ, ਇੱਥੇ ਵੱਜੀ, ਆਹ ਮੇਰਾ ਗੁੱਟ ਹਿੱਲਿਆ ਪਿਆ ਹੈਗਾ। ਅਤੇ ਮੈਂ ਇਸ ਗੱਲ 'ਤੇ ਅਸੀਂ ਵਾਹਵਾ ਹੋਈ ਜੀ। ਮੁੜ ਕੇ ਉਹ ਬਾਹਰ ਭੱਜ ਗਏ ਜੀ। ਦੋ ਜਾਣੇ ਜਿਹੜੇ ਰਹਿ ਗਏ ਸੀ ਉਹ ਕਹਿੰਦੇ ਯਾਰ ਬਾਈ ਮੋਬਾਇਲ ਦੇ ਦਿਓ ਇਹਦਾ, ਇਹ ਤਾਂ ਬਾਹਰ ਦੇ ਸੀ, ਇਹਨਾਂ ਨੂੰ ਪਤਾ ਨਹੀਂ ਸੀ ਇਹ ਸ਼ੇਰੇ ਵਾਲੇ ਤੋਂ ਆਏ ਸੀ। ਮੈਂ ਬਾਈ ਜੀ ਸ਼ੇਰੇ ਵਾਲੇ ਤੋਂ ਆਏ ਸੀ, ਕੌਣ ਸੀ ਇਹ, ਮੈਨੂੰ ਐ ਤਾਂ ਦੱਸੋ। ਕਹਿੰਦੇ ਹੈ ਤਾਂ ਸਾਡੇ ਮੁਲਾਜ਼ਮ ਹੀ, ਪਰ ਸਾਡੇ ਨਾਲ ਕਈ ਵਾਰੀ ਆ ਜਾਂਦੇ ਆ ਉਹੀ ਚੱਲ। ਅਤੇ ਮੈਂ ਕਿਹਾ ਯਾਰ ਫਿਰ ਤੁਹਾਡੇ ਕੋਲ ਕੋਈ I D card ਨਹੀਂ, ਕੋਈ ਪ੍ਰੂਫ ਨਹੀਂ, ਤੁਸੀਂ ਹੈਗੇ ਕੌਣ ਆ, ਮੈਨੂੰ ਹੁਣ ਕੀ ਪਤਾ, ਤੁਸੀਂ ਤਾਂ ਆ ਕੇ ਮੇਰੀ ਦੁਕਾਨ 'ਤੇ ਹਮਲਾ ਕਰਤਾ ਪੂਰਾ। ਇਹਨਾਂ ਨੇ ਸਾਡੇ ਨਾਲ ਪੂਰੀ ਧੱਕੇਸ਼ਾਹੀ ਕੀਤੀ ਜੀ। ਕਿਰਪਾ ਕਰਕੇ ਪ੍ਰਸ਼ਾਸਨ ਮੂਹਰੇ ਇੱਕੋ ਬੇਨਤੀ ਆ, ਇਹਨਾਂ ਨੇ ਇੱਕ ਵੀਡੀਓ ਪਵਾਈ ਹੈਗੀ ਆ ਉਹਦੇ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਸਾਡੀਆਂ ਸਾਰੀਆਂ ਇੱਥੇ ਕ- ਕੈਮਰਿਆਂ ਦੀਆਂ ਵੀਡੀਓ ਚੈੱਕ ਕੀਤੀਆਂ ਜਾਣ ਤੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨਾਂ ਨਾ ਕੋਈ ਚਲਾਨ ਨਹੀਂ ਕੱਟਿਆ ਜੀ, ਬਸ ਚਲਾਨ ਬੁੱਕ ਤੇ ਲਿਖੀ ਜਾਂਦੇ ਸੀਗੇ।
ਚਲਾਨ ਕੱਟਿਆ ਤੁਹਾਡਾ ਕੋਈ ਕਿਸੇ ਦਾ?
ਇੱਕ ਪਾਸੋਂ ਉਹ ਲਿਖੀ ਜਾਂਦਾ, ਇੱਕ ਪਾਸੋਂ ਉਹ ਸਾਡੇ ਅੰਦਰ ਵੜੀ ਜਾਂਦਾ। ਇਸ ਗੱਲ ਤੇ ਸਾਡਾ ਰੌਲਾ ਪੈ ਗਿਆ ਜੀ ਵੀ ਤੂੰ ਸਾਡੇ ਅੰਦਰ ਕਿਉਂ ਵੜੀ ਜਾਂਦਾ ਬਈ, ਜਦੋਂ ਤੂੰ ਕਹਿਦਾ ਬੀੜੀਆਂ ਹੈਗੀਆਂ, ਬੀੜੀਆਂ ਦਾ ਚਲਾਨ ਕੱਢ ਦੇ ਜਿਹੜਾ ਵੀ ਬਣਦਾ।
ਤੇ ਚਲਾਨ ਕੋਈ ਦੇ ਕੇ ਨਹੀਂ ਗਏ ਫਿਰ?
ਕੋਈ ਚਲਾਨ ਨਹੀਂ ਦੇ ਕੇ ਗਏ ਜੀ ਮੈਨੂੰ, ਕੋਈ ਚਲਾਨ ਨਹੀਂ ਦਿੱਤਾ ਗਾ, ਸਗੋਂ ਧੱਕੇਸ਼ਾਹੀ ਕਰਕੇ ਤੇ ਆਪਦਾ ਭੱਜ ਗਏ ਜੀ ਉਹ।
ਓਕੇ। ਸਟਾਰਟ। ਚਲੋ ਮੈਂ ਕਰਨ ਲੱਗਿਆ ਸਟਾਰਟ। ਚੁੱਪ ਕਰ। ਬਾਈ ਜੀ, ਕੀ ਨਾਮ ਹੈ, ਕੀ ਘਟਨਾ ਹੋਈ ਸੀ ਤੁ- ਜਦੋਂ ਤੁਸੀਂ ਗਏ ਹੋ, ਕਾਹਦੇ ਤੇ ਗਏ ਸੀ?
ਅਸੀਂ ਤੁਰ ਕੇ ਗਏ ਆ, ਮੋਟਰਸਾਈਕਲ ਸਾਡੇ ਪਿੱਛੇ ਖੜੇ ਆ, ਚਾਰ ਬੰਦੇ ਗਏ ਆ ਅਸੀਂ, ਚਾਰ ਮੈਂਬਰਾਂ ਦੀ ਟੀਮ ਆ ਸਾਡੀ। ਮੈਂ ਕੁਲਵਿੰਦਰ ਸਿੰਘ ਕੁਲਵਿੰਦਰ ਸਿੰਘ ਆ ਬਾਈ ਸੁਖਵਿੰਦਰ ਸਿੰਘ ਆ ਬਾਈ ਬਲਵਿੰਦਰ ਸਿੰਘ, ਇੱਕ ਮਨੀਸ਼ ਕੁਮਾਰ, ਚਾਰ ਜਣੇ ਗਏ ਆ। ਅਸੀਂ ਜਾਂਦਿਆਂ ਸਾਰ ਨੂੰ ਇੱਕ ਕੁਐਸਚਨ ਪੁੱਛਿਆ, ਭਾਈ ਤਮਾਕੂ ਵੇਚਦਾ ਕਿ ਨਹੀਂ ਵੇਚਦਾ?
ਹੂੰ।
ਉਹ ਕਹਿੰਦਾ ਬਾਈ ਮੈਂ ਤਮਾਕੂ ਹੀ ਨਹੀਂ ਵੇਚਦਾ। ਤੇ ਉਹਦੇ ਸਾਹਮਣੇ ਸ਼ੇਖਰ ਦੀਆਂ ਲੜੀਆਂ ਸਾਹਮਣੇ ਟੰਗੀਆਂ ਹੋਈਆਂ, ਤੇ ਗਾਂਹ ਜਾ ਕੇ ਦੇਖਿਆ ਅਸੀਂ ਥੋੜਾ ਜਿਹਾ, ਉਹਦੇ ਕਾਊਂਟਰ ਤੇ ਸੱਤ ਅੱਠ ਡੱਬੀਆਂ ਸਿਗਰਟਾਂ ਦੀਆਂ ਪਈਆਂ। ਉਹਦੇ ਨਾਲ ਹੀ ਬਾਈ ਸੁ- ਸੁਖਵਿੰਦਰ ਸਿੰਘ ਨੇ ਜਾ ਕੇ ਵੇਖਿਆ ਤੇ ਨਾਲ ਬੀੜੀਆਂ, ਜਰਦਾ ਤੇ ਹੋਰ ਬਹੁਤ ਸਮਾਨ ਪਿਆ ਸੀ। ਤੇ ਇੰਨੇ ਕਰਕੇ ਹੀ ਬਾਈ ਦਾ ਗਲ ਫੜ ਲਿਆ। ਬਾਈ ਦਾ ਗਲਾ ਛਡਾਉਂਦੇ ਹੱਥੋਂ ਪਾਈ ਹੋ ਗਿਆ ਸਾਡੇ ਨਾਲ ਤੇ ਮਾੜਾ ਚੰਗਾ ਸਾਨੂੰ ਬਹੁਤ ਗਾਲ ਵ- ਕੱਢੀਆਂ ਉਹਨੇ।
ਉਹਨਾਂ ਨੇ ਤੁਹਾਡੇ ਕੋਈ ਆਇਡੈਂਟੀ ਪ੍ਰੂਫ ਪੁੱਛਿਆ ਸੀ? ਕਹਿੰਦੇ ਵੀ ਤੂੰ
ਬੋਲੇ ਨਹੀਂ ਜੀ, ਬ- ਇੰਨੀ ਗੱਲ ਹੀ ਨਹੀਂ ਕੀਤੀ। ਅਸੀਂ ਪਹਿਲਾਂ ਦੱਸਿਆ, ਅਸੀਂ ਤਾਂ ਪਹਿਲਾਂ ਜਾ ਕੇ ਕਿਹਾ ਸੀ ਸਿਹਤ ਵਿਭਾਗ ਤੋਂ ਆਏ ਆ, ਸਿਹਤ ਮੁਲਾਜ਼ਮ ਆ।
ਸਰ, ਉਹ ਟਾਈਮ ਹੀ ਨਹੀਂ ਦਿੱਤਾ ਹੁਣ ਦੇਰ ਦਾ।
ਉਹਦੇ ਵਾਈਫ ਬੈਠੇ ਸੀ ਜਾਂ ਕਿਸੇ ਤਰ੍ਹਾਂ ਕੋਈ ਮੁਲਾਜ਼ਮ ਅੰਦਰ ਕੰਨੀ ਝਾਤੀਆਂ ਮਾਰਦਾ ਸੀ ਕਿਸੇ ਤਰ੍ਹਾਂ?
ਨਹੀਂ ਜੀ, ਕੋਈ ਨਹੀਂ ਸੀ, ਕੋਈ ਜੀ ਨਹੀਂ ਸੀ ਜੀ ਉਸ ਟਾਈਮ ਤੇ, ਉਹ ਇਕੱਲਾ ਬੈਠਾ ਸੀ, ਫੋਨ ਤੇ ਲੱਗਿਆ ਹੋਇਆ ਸੀ।
ਕਹਿੰਦੇ ਸੀਸੀਟੀਵੀ ਸਾਡੇ ਕੋਲ ਹੈਗੀ ਹੈ ਜਿਹੜੀ ਕਹਿੰਦੇ ਆ ਕਿ ਵੀ ਮੁਲਾਜ਼ਮ ਜਿਹੜਾ ਸਾਡੇ ਘਰ ਕੰਨੀ ਜਿਹੜੀ ਪਰਦਾ ਚੱਕ ਕੇ ਚੱਕ,
ਕੋਈ ਝਾਕੇ ਨਹੀਂ, ਨਾ ਅਸੀਂ ਕਿਸੇ ਨੇ ਪੜਦੇ ਨੂੰ ਹੱਥ ਲਾਇਆ, ਸਾਨੂੰ ਸਬੂਤ ਕਰਦੇ ਨੇ ਉਹ ਬੰਦੇ।
ਉਹ ਕਹਿੰਦੇ ਵੀ ਅਸੀਂ ਵੀਡੀਓ ਬਣਾਉਂਦੇ ਸੀ, ਸਾਨੂੰ ਤੇ ਇਹ ਵੀ ਬਣਾਉਣ ਲੱਗ ਗਏ ਤੇ ਫਿਰ ਮੈਂ ਮੋਬਾਈਲ ਖੋਇਆ ਤੇ ਇਹਨਾਂ ਵੱਲੋਂ ਹੱਥ ਚੱਕਿਆ ਜਾ ਰਿਹਾ ਸੀ।
ਹਾਂ, ਅਸੀਂ ਵੀਡੀਓ ਬਣਾਉਂਦੇ ਸੀ, ਅਸੀਂ ਵੀਡੀਓ। ਇਹਨੇ ਮੇਰਾ ਮੋਬਾਈਲ ਆਇਆ, ਮੇਰੇ ਹੱਥ 'ਚੋਂ ਮੋਬਾਈਲ ਖੋਇਆ ਨਹੀਂ, ਉਲਟਾ ਮੰਦਾ ਬੋਲਿਆ ਮੈਨੂੰ,
ਤੁਹਾਡੇ ਵੱਲੋਂ ਕੋਈ ਹੱਥ ਚੱਕਿਆ ਗਿਆ ਕਿਸੇ ਤਰ੍ਹਾਂ?
ਹੱਥ ਚੱਕਿਆ। ਫਿਰ ਜਦੋਂ ਛਡਾਉਂਦੇ ਸੀਗੇ ਅਸੀਂ ਭਰਾ ਨੂੰ ਆਪਦੇ ਨੂੰ, ਇਹਦਾ ਗਲ ਫੜ ਕੇ ਇਹਨੂੰ ਥੱਲੇ ਸਿੱਟ ਲਿਆ।
ਸਰ, ਕੋਈ ਵੈਪਨ ਸੀਗਾ ਹਮਲਾਵਰ ਕੋਲੇ?
ਨਹੀਂ, ਸਾਡੇ ਕੋਲੇ ਕੋਈ ਵੈਪਨ ਨਹੀਂ ਸੀ।
ਉਹਨਾਂ ਕੋਲ
ਅਟੈਕ ਕਰਨ ਵਾਲੇ ਕੋਲੇ?
ਨਹੀਂ ਜੀ, ਅਸੀਂ ਕੁਛ ਨਹੀਂ ਦੇਖਿਆ ਜੀ। ਇੱਕ ਰਾੜ ਸੀ ਉਹਦੇ ਕੋਲੇ ਸਟੀਲ ਦੀ, ਮੁੰਡੇ ਕੋਲੇ ਮੁੰਡੇ ਕੋਲੇ ਬਾਹਰ ਚ ਆ ਸੁਖਵਿੰਦਰ ਸਿੰਘ ਬਾਈ ਤੇ ਹਮਲਾ ਕਰ ਰਿਹਾ ਸੀ ਜਦੋਂ ਬਾਹਰ ਨਿਕਲਿਆ।
ਸਰ, ਉਹ ਵੀਡੀਓ 'ਚ ਨਹੀਂ ਆ ਰਿਹਾ ਕਿਤੇ ਸੀਸੀਟੀਵੀ। ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਅਸੀਂ ਕਾਨੂੰਨ ਦੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਮੁਲਾਜ਼ਮਾਂ ਨਾਲ।
ਜੇ ਕਾਰਵਾਈ ਨਹੀਂ ਹੁੰਦੀ ਤਾਂ ਕੀ ਐਕਸ਼ਨ ਰਹੂਗਾ ਜੀ ਅੱਗੇ?
ਅਸੀਂ ਆਪਦਾ ਧਰਨਾ ਲਾਵਾਂਗੇ, ਕੰਮ ਛੱਡਾਂਗੇ, ਪੰਜਾਬ ਲੈਵਲ ਤੇ ਕਰਦਾ ਹੀ ਕੰਮ ਵਿੱਢਾਂਗੇ।
ਪਰ ਚਲਾਨ ਜਿਹੜਾ ਕੱਟਿਆ ਉਹਨਾਂ ਨੇ ਕੱਟ ਕੇ ਆਏ ਹੋ ਜਾਂ ਨਹੀਂ ਕੱਟ ਕੇ?
ਨਹੀਂ ਜੀ, ਉਹਨੇ ਸਾਨੂੰ ਕੱਟਣ ਨਹੀਂ, ਉਸ ਤੋਂ ਪਹਿਲਾਂ ਦੋ ਚਲਾਨ ਕੱਟੇ ਜੀ।
ਕਿਉਂ ਨਹੀਂ ਕੱਟਿਆ? ਨਹੀਂ, ਤੁਸੀਂ ਉਦੋਂ ਕਿਉਂ ਨਹੀਂ ਚਲਾਨ ਕੱਟ ਕੇ, ਜਦੋਂ ਚਲਾਨ ਕੱਟਣ ਗਏ ਚਲੇ, ਕੱਟਿਆ ਕਿਉਂ ਨਹੀਂ ਫਿਰ?
ਸਾਨੂੰ ਉਹਨੇ ਨੇੜੇ ਨਹੀਂ ਆਉਂਦੇ ਤਾਂ ਹੱਥੋਂ ਪਾਈ ਹੋ ਗਿਆ। ਉਦੋਂ ਪਹਿਲਾਂ ਤਾਂ ਸਾਡੇ ਨਾਲ ਲੜ ਪਿਆ, ਲਿਖ ਰਿਹਾ ਉਹ ਮੁੜ ਕੇ ਲੜ ਪਿਆ ਨਾ ਜੀ ਸਾਡੇ ਨਾਲ, ਤਾਂ ਸਾਡੇ ਬੰਦੇ ਨੂੰ ਥੱਲੇ ਸੁੱਟ ਲਿਆ ਉਹਨੇ ਗਲਮਾ ਫੜ ਕੇ।
ਨਹੀਂ, ਇੱਕ ਤਾਂ ਲਿਖਤ ਕਰ ਰਿਹਾ ਸੀ ਕਹਿੰਦੇ।
ਮੁੜ ਕੇ ਅਸੀਂ ਕਿੱਥੋਂ ਕੱਟਦੇ?
ਉਹਦੇ ਜੇ ਰਿਕਾਰਡ 'ਚ ਕੱਟਤਾ ਤੁਸੀਂ?
ਹਾਂ, ਰਿਕਾਰਡ 'ਚ ਪਰਚੀ ਚੜੀ ਵੀ ਹੈ ਸਾਡੇ ਕੋਲੇ, ਉਹਦਾ ਨਾਮ।
ਕਿੰਨੇ ਦੀ ਪਰਚੀ ਚੜੀ ਹੈ?
ਹਜੇ ਪੈਸੇ ਨਹੀਂ ਭਰੇ ਜੀ ਕੋਈ ਵੀ ਉੱਤੇ।
ਇਹ ਜੇ ਦੇਖਦੇ ਰਹਿ ਜਿਓ ਬਸ। ਹਾਂਜੀ।
ਸਰ, ਗੋਨਿਆਣਾ ਰੋਡ ਦਾ ਇੱਕ ਮਾਮਲਾ ਆਇਆ ਸੀ ਅਧਿਕਾਰੀ ਨਾਲ ਜਿਹੜਾ ਰੋ- ਰੌਲਾ ਪਿਆ ਹੈ ਕਰਿਆਨੇ ਦੀ ਦੁਕਾਨ ਦਾ, ਕੀ ਮਾਮਲਾ ਜਿਹੜਾ?
ਇਹ ਦਰਖਾਸਤਾਂ ਮੌਸੂਲ ਹੋਈਆਂ ਜੀ। ਇਸ ਦੇ ਵਿੱਚ ਇੱਕ ਦਰਖਾਸਤ ਦਿੱਤੀ ਗਈ ਹੈ ਸਿਹਤ ਮਹਿਕਮੇ ਦੇ ਕਰਮਚਾਰੀਆਂ ਵੱਲੋਂ, ਜਿਹੜੇ ਕੋਈ cigarette consumption and tobacco act ਦੇ ਸਬੰਧ ਦੇ ਵਿੱਚ ਚੈਕਿੰਗ ਵਗੈਰਾ ਕਰਨ ਗਏ ਸੀਗੇ। ਉੱਥੇ ਉਹਨਾਂ ਵੱਲੋਂ ਦਰਖਾਸਤ ਆਈ ਹੈ ਕਿ ਜਿਹੜੇ ਦੁਕਾਨਦਾਰ ਦੇ ਉਹ ਚੈਕਿੰਗ ਕਰਨ ਗਏ ਸੀ, ਉਸ ਦੁਕਾਨਦਾਰ ਵੱਲੋਂ ਉਹਨਾਂ ਨਾਲ ਮਿਸਬਿਹੇਵ ਕੀਤਾ ਗਿਆ ਜੀ।
ਦੋਨੇ ਧਿਰਾਂ ਵੱਲੋਂ ਜਿਹੜੀ ਕੰਪਲੇਂਟ ਦਿੱਤੀ ਗਈ ਹੈ ਜੀ।
ਜੀ।
ਦੂਜੇ ਨੇ ਕੀ ਦੋਸ਼ ਲਾਇਆ ਜੀ?
ਦੂਜੇ ਨੇ ਦੋਸ਼ ਲਾਇਆ ਜੀ ਕਿ ਇਹ ਅਣਅਧਿਕਾਰਿਤ ਤੌਰ ਤੇ ਸਾਡੀ ਦੁਕਾਨ ਦੇ ਵਿੱਚ ਐਂਟਰ ਹੋਏ ਸੀ ਤੇ ਇਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤਾ। ਦੋ ਦਰਖਾਸਤਾਂ ਆਈਆਂ।
ਸਰ, ਪੁਲਿਸ ਹੁਣ ਕੀ ਕਰ ਰਹੀ ਹੈ ਦੋਵਾਂ ਚੀਜ਼ਾਂ?
ਦਰਖਾਸਤਾਂ ਦੇ ਪੜਤਾਲ 'ਚ ਹੋ ਰਹੀ ਹੈ ਜੀ। ਪੜਤਾਲ ਦੌਰਾਨ ਜੇ ਐਸੀ ਸੂਰਤ ਹੋਊਗੀ, ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ।
Thank you.